ਇਸ ਮੰਦਰ ਦੇ ਵਿੱਚ ਬੇਅਦਬੀ ਹੋਈ, ਇਹ ਬਹੁਤ ਮੰਦਭਾਗੀ ਘਟਨਾ ਹੈ ਔਰ ਮੈਨੂੰ ਲੱਗਦਾ ਇਹਦੇ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਹੈ। ਸਾਡੇ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ। ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਕਾਲੇ ਦੌਰ ਸੀ ਪੰਜਾਬ ਦੇ ਅੰਦਰ, ਉਦੋਂ ਵੀ ਇਸ ਤਰ੍ਹਾਂ ਮੰਦਰਾਂ 'ਚ, ਗੁਰਦੁਆਰਿਆਂ 'ਚ ਅਟੈਕ ਨਹੀਂ ਸੀ। ਕਾਲੀ ਮਾਤਾ ਦੇ ਮੰਦਿਰ ਤੇ ਅਟੈਕ ਹੋਣਾ ਜਦੋਂ ਸਰਕਾਰ ਬਣੀ ਬਣੀ ਸੀ, ਤੁਹਾਨੂੰ ਯਾਦ ਹੋਣਾ ਹੈ ਕਿ ਆਪਸ ਵਿੱਚ ਇਹ ਕੁਝ ਸਿੱਖ ਭਰਾ, ਕੁਝ ਹਿੰਦੂ ਭਰਾ।
ਜੀ।
ਸੋ ਇਹ ਸਾਰੇ ਦਾ ਸਾਰਾ ਮੈਨੂੰ ਲੱਗਦਾ ਕਿ ਇਹ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੇ ਨਾਲ
ਥੋੜਾ ਸਾਈਜ਼ ਹੈ
ਹੂੰ
ਔਰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ। ਸਾਨੂੰ ਸੰਜਮ ਵਰਤਣ ਦੀ ਲੋੜ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕੋਈ ਅੱਜ ਦੀ ਨਹੀਂ, ਈਵਨ ਦੇਸ਼ ਦੇ ਗ੍ਰਹਿ ਮੰਤਰੀ ਕਹਿ ਚੁੱਕੇ ਹੈ ਔਰ ਮੈਂ ਵੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਪਾਰਲੀਮੈਂਟ 'ਚ ਕਿਹਾ ਕਿ ਪੰਜਾਬ ਦੇ ਵਿੱਚ ਦਿਨ ਬ ਦਿਨ ਲਾਅ ਆਰਡਰ ਖਰਾਬ।
ਜੀ। ਵੜਿੰਗ ਸਾਹਿਬ, ਸਾਹਮਣੇ ਮਾੜਾ ਜਿਹਾ ਕੈਮਰਾ।
ਅੱਜ ਵੇਖੋ ਕਿੰਨੇ ਹਜ਼ਾਰਾਂ ਲੋਕ ਇੱਥੇ ਆਏ ਆ। ਸੋ ਬਹੁਤ ਮੰਦਭਾਗੀ ਘਟਨਾ ਹੈ। ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਹੈ ਔਰ ਉਹਨਾਂ ਨੂੰ ਮੁਕੰਮਲ ਵੱਡੀ ਕੋਈ ਸਜ਼ਾ ਦੇਣੀ ਚਾਹੀਦੀ।
ਵੜਿੰਗ ਸਾਹਿਬ, ਜਿਹੜੀ ਕੱਲ ਲੁਧਿਆਣੇ 'ਚ ਘਟਨਾ ਹੋਈ, ਉਸ ਦੇ ਵਿੱਚ ਜੋ ਸੀਸੀਟੀਵੀ ਸਾਹਮਣੇ ਆਈ, ਉਸ ਦੇ ਵਿੱਚ ਇੱਕ ਬੱਚਾ ਨਜ਼ਰ ਆ ਰਿਹਾ ਹੈ ਕਿ ਬੱਚੇ ਵੱਲੋਂ ਉਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਥੇ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਵੀ ਕੋਈ ਜ਼ਿਆਦਾ ਵੱਡੀ ਉਮਰ ਦਾ ਜਿਹੜਾ ਨੌਜਵਾਨ ਨਹੀਂ ਹੈਗਾ। ਕੀ ਲੱਗਦਾ ਕਿ ਜਿਹੜੇ ਇਹ ਨੌਜਵਾਨ, ਖਾਸ ਕਰਕੇ ਜਿਹੜੇ ਬੱਚੇ ਨੇ, ਉਹਨਾਂ ਵੱਲੋਂ ਹੁਣ ਉਹਨਾਂ ਨੂੰ ਵਰਗਲਾਇਆ ਜਾ ਰਿਹਾ?
ਦੇਖੋ, ਲੁਧਿਆਣੇ ਵਾਲੀ ਘਟਨਾ ਦੇ ਬਾਰੇ ਵੀ ਕਿੰਨੀ ਉਮਰ ਦਾ ਬੱਚਾ ਹੈ, ਪਰ ਹੰਡਰਡ ਪਰਸੈਂਟ ਅੱਜ ਗੈਂਗਸਟਰ ਕੌਣ ਨੇ?
ਹੂੰ ਹੂੰ ਹੂੰ
ਬੱਚੇ ਨੇ, ਜਿਹੜੇ ਅਣਜਾਣ ਬੱਚੇ ਨੇ, ਛੋਟੀਆਂ ਉਮਰਾਂ ਦੇ ਬੱਚੇ ਨੇ। ਉਹਨਾਂ ਲੋਕਾਂ ਨੂੰ ਹੀ ਇਹ ਗੱਲਾਂ ਇੱਧਰ ਉੱਧਰ ਕੰਮ ਗਲਤ ਕਰਾਏ ਜਾਂਦੇ ਨੇ।
ਜੀ।
ਕੁਝ ਪੈਸਿਆਂ ਵਾਸਤੇ ਕਰਾਏ ਜਾਂਦੇ ਆ, ਕੁਝ ਕੋਈ ਲੋਕਾਂ ਨੂੰ ਨਸ਼ੇ ਦੀ ਆੜ 'ਚ ਕਰਾਏ ਜਾਂਦੇ ਆ। ਸੋ ਮੈਂ ਤਾਂ ਹੀ ਕਿਹਾ ਕਿ ਇਹ ਇਹਦੇ ਪਿੱਛੇ ਕੋਈ ਗਹਿਰੀ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਰਕਾਰਾਂ ਨੂੰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨਾ।
ਇਹ ਸਰਕਾਰ ਤਾਂ ਬਣੀ ਹੋਈ ਬੇਅਦਬੀਆਂ ਦੇ ਮਸਲੇ ਹੱਲ ਕਰਨ ਨੂੰ ਸੀ, ਕਹਿੰਦੇ ਸੀ ਇਨਸਾਫ ਮਿਲੂਗਾ, ਪਰ ਲਗਾਤਾਰ ਵੱਧਦੀਆਂ ਗਈਆਂ ਘਟਣ ਦੀ ਬਜਾਏ।
ਦੇਖੋ ਜੀ, ਹੁਣ ਇਹ ਬਹੁਤ ਵੱਡਾ ਮੁੱਦਾ ਹੈ। ਇਸ ਮੁੱਦੇ ਤੇ ਇਦਾਂ ਮੈਂ ਗੱਲ ਕਰਾਂਗਾ ਤਾਂ ਲੋਕਾਂ ਨੂੰ ਇਹ ਲੱਗੇਗਾ ਕਿ ਸ਼ਾਇਦ ਮੈਂ ਕੋਈ ਤੇਲ ਪਾ ਰਿਹਾ ਹਾਂ।
ਹੂੰ
ਬਿਲਕੁਲ ਕਿਹਾ ਗਿਆ ਸੀ ਕਿ ਚੌਵੀ ਘੰਟਿਆਂ 'ਚ ਬੇਅਦਬੀਆਂ ਦੇ ਮਸਲੇ ਹੱਲ ਕਰਾਂਗੇ।
ਹੂੰ
ਸੋ ਚਲੋ ਉਹ ਗੱਲ ਤਾਂ ਛੱਡੋ, ਮੈਂ ਸਮਝਦਾ ਕਿ ਉਹ ਤਾਂ ਜਦੋਂ ਹੋਏਗਾ ਹੋਏਗਾ, ਲੇਕਿਨ ਇਸ ਤਰ੍ਹਾਂ ਦੀ ਘਟਨਾ ਹੁਣ ਨਹੀਂ ਹੋਣੀ ਚਾਹੀਦੀ ਪੰਜਾਬ ਦੇ ਵਿੱਚ।
ਵੜਿੰਗ ਜੀ, ਇਸ ਇਸ ਸਿਚੁਏਸ਼ਨ 'ਚ ਕਈ ਵਾਰ ਸ਼ਰਾਰਤੀ ਅਨਸਰ ਗੜਬੜੀ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਨੈਸ਼ਨਲ ਹਾਈਵੇ ਹੈ, ਜਿਹੜੇ ਆਮ ਲੋਕ ਨੇ ਕਾਫੀ ਖੱਜਲ ਹੋ ਰਹੇ ਨੇ।
ਹਾਂਜੀ, ਮੈਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆਪਦੇ ਭਰਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਨੂੰ ਸੰਜਮ ਵਰਤਣ ਦੀ ਲੋੜ ਹੈ, ਸਾਨੂੰ ਆਪਣਾ ਭਾਈਚਾਰਾ ਕਾਇਮ ਰੱਖਣ ਦੀ ਲੋੜ ਹੈ। ਕੋਈ ਸ਼ਰਾਰਤੀ ਬੰਦਾ ਜਾਂ ਜਿਸ ਬੰਦੇ ਨੇ ਵੀ ਇਹ ਸਾਜ਼ਿਸ਼ ਕੀਤੀ ਹੈ, ਬਹੁਤ ਮਾੜੀ ਘਟਨਾ ਹੈ, ਲੇਕਿਨ ਸਾਨੂੰ ਆਪਣੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦਾ, ਪੰਜਾਬ ਦੇ ਨਿਵਾਸੀਆਂ ਦਾ, ਭਾਈਚਾਰੇ ਦਾ ਬਹੁਤ ਖਿਆਲ ਰੱਖਣਾ ਚਾਹੀਦਾ। ਕਿਸੇ ਪ੍ਰਕਾਰ ਦੀ ਕੋਈ ਐਸੀ ਸਥਿਤੀ ਪੈਦਾ ਨਾ ਕਰੀਏ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ। ਅਸੀਂ ਉਹਨਾਂ ਦੇ ਨਾਲ ਹੈ, ਤੁਹਾਡੇ ਨਾਲ ਹੈ। ਜਿਹੜੀ ਵੀ ਸੰਭਵ ਲੜਾਈ ਲੜਨੀ ਹੋਈ ਅਸੀਂ ਲੜਾਂਗੇ। ਨਾਲ ਹੀ ਨਾਲ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਗ੍ਰਹਿ ਮੰਤਰੀ, ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ। ਉਹ ਇੱਥੇ ਆਏ ਸੀ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ।
ਮੁੱਖ ਮੰਤਰੀ ਸਾਹਿਬ ਇੱਥੇ ਆ ਜਾਂਦੇ ਦੋ ਮਿੰਟ ਔਰ ਇਸ ਪਬਲਿਕ ਨੂੰ ਖੜੇ ਹੋ ਕੇ ਐਡਰੈਸ ਕਰ ਦਿੰਦੇ ਕਿ ਮੇਰੀ ਜ਼ਿੰਮੇਵਾਰੀ ਹੈ, ਮੈਂ ਚੌਵੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜ ਲਾਂਗਾ ਜਾਂ ਬਾਰਾਂ ਘੰਟੇ 'ਚ ਫੜ ਲਾਂਗਾ, ਤਾਂ ਸ਼ਾਇਦ ਇਹ ਸਥਿਤੀ ਨਾ ਪੈਦਾ ਹੋਈ ਹੁੰਦੀ।
ਵੜਿੰਗ ਸਾਹਿਬ, ਤੁਹਾਨੂੰ ਲੱਗਦਾ
ਜਾਂ ਸਰਕਾਰ ਦਾ ਕੋਈ ਨੁਮਾਇੰਦਾ ਭੇਜਦੇ, ਕੋਈ ਮੰਤਰੀ ਭੇਜ ਦਿੰਦੇ। ਸੁਬਾਹ ਦੀ ਰਾਤ ਦੀ ਘਟਨਾ ਹੋਈ ਹੈ ਗੁਰਕੀਰਤ ਜੀ,
ਲਗਭਗ ਸਾਢੇ ਤਿੰਨ ਵਜੇ ਦੀ ਘਟਨਾ ਦੱਸੀ।
ਹੂੰ ਸਵੇਰ ਤੱਕ ਸਵੇਰ
ਲੱਗਦਾ ਨੈਸ਼ਨਲ ਹਾਈਵੇ ਖੁੱਲਣਾ ਚਾਹੀਦਾ, ਕਿਉਂਕਿ ਬਜ਼ੁਰਗ ਨੇ, ਮਹਿਲਾਵਾਂ ਨੇ, ਦਵਾਈ ਦੀ, ਪਾਣੀ ਦੀ ਕਿੱਲਤ ਆ ਰਹੀ ਹੈ?
ਸੁਬਾਹ ਸੁਬਾਹ ਤੱਕ। ਦੇਖੋ, ਮੈਂ ਤਾਂ ਦੇਖੋ ਦੇਖੋ ਬਿਲਕੁਲ ਮੈਂ ਤਾਂ ਇਹ ਚਾਹੁੰਦਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਐਸੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਜਨਤਾ ਨੂੰ ਔਰ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਹੋਵੇ। ਲੇਕਿਨ ਪਰ ਫਿਰ ਲੋਕਾਂ ਦੀਆਂ ਭਾਵਨਾਵਾਂ ਹੈ, ਫਿਰ ਲੋਕਾਂ ਦੀਆਂ ਅਮ, ਉਹਨਾਂ ਦੀ ਮਾਨਸਿਕਤਾ ਹੈ, ਉਹਨਾਂ ਦੇ ਆਸਥਾ ਹੈ ਜਿਹਦੇ ਨਾਲ ਉਹ ਜੁੜੇ ਹੋਏ ਹੈ। ਕਿਸ ਪ੍ਰਕਾਰ ਦੀ ਜਦੋਂ ਬੇਅਦਬੀ ਹੁੰਦੀ ਹੈ, ਲੋਕਾਂ ਨੂੰ ਲੱਗਦਾ ਕਿ ਕਿਹੜਾ ਸ਼ਰਾਰਤੀ ਸੀਗਾ ਜਿਹੜਾ ਸਾਡੇ ਗੁਰੂ ਨਾਲ, ਸਾਡੇ ਸਾਡੇ ਸ਼ਿਵਜੀ ਮਹਾਰਾਜ ਦੇ ਅ, ਸਰੂਪ ਨਾਲ ਇਸ ਤਰ੍ਹਾਂ ਦਾ ਅ, ਕਰਕੇ ਗਿਆ। ਸੋ ਉਹ ਉਹਨਾਂ ਦੀਆਂ ਭਾਵਨਾਵਾਂ ਹੈ, ਪਰ ਮੈਨੂੰ ਲੱਗਦਾ ਲੋਕ ਬੜੇ ਸੂਝਵਾਨ ਹੈ, ਕਿਸੇ ਪ੍ਰਕਾਰ ਦੀ ਕੋਈ ਐਸੀ ਘਟਨਾਕ੍ਰਮ
ਠੀਕ ਹੈ, thank you.
ਠੀਕ ਹੈ, thank.
ਹੋ ਜਾਂਦੀ।